Sangrur ਦੇ ਨੇੜਲੇ ਪਿੰਡ ਬਲਿਆਲ ਵਿੱਚ ਬੀਤੇ ਦਿਨੀ ਬਿਜਲੀ ਸਪਲਾਈ ਠੀਕ ਕਰਦੇ ਸਮੇਂ ਪਾਵਰਕਾਮ ਦੇ ਇੱਕ ਸਹਾਇਕ ਲਾਈਨਮੈਨ ਕਮਲਜੀਤ ਸਿੰਘ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਨਾਰਾਜ਼ ਪਰਿਵਾਰ ਤੇ ਪਾਵਰਕਾਮ ਦੀਆਂ ਸਮੁੱਚੀਆਂ ਸੰਘਰਸ਼ੀਲ ਜਥੇਬੰਦੀਆਂ ਨੇ ਮ੍ਰਿਤਕ ਦੀ ਲਾਸ਼ ਨੂੰ ਸ਼ਹਿਰ ਵਿੱਚੋਂ ਲੰਘਦੇ ਬਠਿੰਡਾ ਜ਼ੀਰਕਪੁਰ ਨੈਸ਼ਨਲ ਹਾਈਵੇ ਵਿਚਕਾਰ ਰੱਖ ਕੇ ਰੋਸ ਮੁਜ਼ਾਹਰਾ ਕੀਤਾ। ਜਥੇਬੰਦੀਆਂ ਵੱਲੋਂ ਮ੍ਰਿਤਕ ਸਹਾਇਕ ਲਾਈਨਮੈਨ ਕਮਲਜੀਤ ਸਿੰਘ ਨੂੰ ਸ਼ਹੀਦ ਦਾ ਦਰਜਾ ਦੇਣ ਅਤੇ ਉਸ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦਾ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ।
ਕੱਲ੍ਹ ਮੇਰੇ ਹਸਬੈਂਡ ਨੂੰ ਕਰੰਟ ਲੱਗ ਗਿਆ ਸੀ ਜੀ।
ਕੀ ਨਾਮ ਸੀ ਉਹਨਾਂ ਦਾ?
ਕਮਲਜੀਤ ਸਿੰਘ ਜੀ।
ਕਿਹੜੀ ਜਗ੍ਹਾ ਕੰਮ ਕਰ ਰਹੇ ਸੀ?
ਬਲਿਆਲ ਜੀ।
ਤੇ ਕੀ ਘਟਨਾ ਹੋਈ? ਤੁਹਾਨੂੰ ਕਦੋਂ ਜਾਣਕਾਰੀ ਮਿਲੀ ਤੇ ਕਿਵੇਂ?
ਮੈਨੂੰ 1 ਵਜੇ ਪਤਾ ਲੱਗਿਆ ਸੀਗਾ ਜੀ।
ਕੀ ਜਾਣਕਾਰੀ ਦਿੱਤੀ ਗਈ ਤੁਹਾਨੂੰ?
ਮੈਨੂੰ ਕਹਿੰਦੇ ਵੀ ਉਹ ਕਰੰਟ ਲੱਗਿਆ, ਵੀ ਕੁਛ ਨਹੀਂ ਹੋਇਆ ਹੈਗਾ, ਅਤੇ ਆਥਣੇ ਦੱਸਿਆ ਸੀਗਾ 5, 5:30 ਵੀ ਉਹਨਾਂ ਦੀ ਡੈਥ ਹੋ ਗਈ।
ਤੇ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਚੀਜ਼ ਨੂੰ?
ਮੇਰੇ
ਜੀ ਜੀ ਬੋਲਦੇ।
ਇੱਕ ਮੇਰਾ ਛੋਟਾ ਛੋਟਾ ਜਿਹਾ ਬੇਟਾ ਹੈਗਾ ਜੀ।
ਕਿੰਨੀ ਸਾਲ ਦੀ ਉਮਰ ਹੈ ਜੀ?
ਇਹ 2 ਸਾਲਾਂ ਦਾ ਹੈਗਾ ਜੀ।
ਤੇ ਹੁਣ ਸਰਕਾਰ ਤੋਂ ਕੀ ਮੰਗ ਕਰ ਰਹੇ ਹੋ?
ਨੌਕਰੀ ਮਿਲਣੀ ਚਾਹੀਦੀ ਹੈ ਜੀ ਇੱਕ ਤਾਂ, 1 ਕਰੋੜ ਰੁਪਈਆ ਸ਼ਹੀਦ ਦਾ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਕੱਲ੍ਹ ਕੀ ਗੱਲ ਹੋਈ ਜੀ?
ਸਰ, ਮੇਰਾ ਸਾਲਾ ਸਾਹਿਬ ਸੀ, ਬਿਜਲੀ ਮਹਿਕਮੇ ਦੇ ਵਿੱਚ ਸਰਕਾਰੀ ਜੋਬ ਕਰਦੇ ਸੀ।
ਕਿਹੜੀ ਜਗ੍ਹਾ ਜੀ?
ਬਲਿਆਲ ਭਵਾਨੀਗੜ੍ਹ ਦੇ ਵਿੱਚ।
ਠੀਕ ਹੈ।
ਕਿਤੇ ਕੋਈ ਲਾਈਨ ਫਾਲਟ ਹੋਈ, ਉਹ ਉੱਥੇ ਟਰਾਂਸਫਾਰਮ ਦੇ ਉੱਪਰ ਆਪਣੀ ਸੈਟਿੰਗ ਕਰਨ ਗਏ ਸੀ ਅਤੇ ਉੱਥੇ ਜਾ ਕੇ ਅਚਾਨਕ ਕਰੰਟ ਆ ਗਿਆ, ਬੈਕ ਕਰੰਟ ਬਣਿਆ, ਕਿਤੋਂ ਸਮਝ ਨਹੀਂ ਲੱਗੀ ਹੈਗੀ ਉਹਨਾਂ ਨੂੰ। ਅਤੇ ਪਹਿਲਾਂ ਉਹਨਾਂ ਨੂੰ ਭਵਾਨੀਗੜ੍ਹ ਹੋਸਪਿਟਲ ਦੇ ਵਿੱਚ ਲਿਆਂਦਾ ਗਿਆ ਅਤੇ ਉੱਥੇ ਉਹ ਸੀਰੀਅਸ ਸੀ ਅਤੇ ਉਹਨਾਂ ਨੇ ਐਂਬੂਲੈਂਸ ਰਾਹੀਂ ਪਟਿਆਲੇ ਰੈਫਰ ਕੀਤਾ, ਪਰ ਰਸਤੇ ਦੇ ਵਿੱਚ ਜਾਂਦੇ ਹੋਈ ਉਹਨਾਂ ਦੀ ਡੈਥ ਹੋ ਗਈ।
ਇਸ ਸਾਰੀ ਘਟਨਾ ਦੇ ਪਿੱਛੇ ਤੁਸੀਂ ਕਿਸ ਨੂੰ ਦੋਸ਼ੀ ਮੰਨਦੇ ਹੋ?
ਦੇਖੋ ਜੀ, ਦੋਸ਼ੀ ਅਸੀਂ ਮੌਕੇ 'ਤੇ ਹਾਜ਼ਰ ਹੈ ਨਹੀਂ ਸੀ, ਪਰ ਮੁਲਾਜ਼ਮਾਂ ਦੇ ਕਹਿਣ ਦੇ ਬਾਵਜੂਦ ਉਹਨਾਂ ਨੇ ਕਿਹਾ ਕਿ ਕਿਤੋਂ ਪਿੰਡ ਦੇ ਵਿੱਚੋਂ ਜਨਰੇਟਰ ਦਾ ਕੋਈ ਬੈਕ ਕਰੰਟ ਆਇਆ ਅਤੇ ਸਪਲਾਈ ਉਹਨਾਂ ਦੇ ਨਾਲ ਟੱਚ ਹੋ ਗਈ ਅਤੇ ਉਹਨਾਂ ਦੇ ਕਰੰਟ ਲੱਗ ਗਿਆ ਅਤੇ ਸੀਰੀਅਸ ਹੋ ਗਏ ਉਹ।
ਅਗਰ ਗੱਲ ਕਰੀਏ ਕਿ ਸਰਕਾਰਾਂ ਵੱਲੋਂ ਜਾਂ ਵਿਭਾਗ ਵੱਲੋਂ ਵੀ ਤੁਹਾਡੇ ਕੋਲ ਲੱਗਦਾ ਵੀ ਪ੍ਰਬੰਧ ਨਹੀਂ ਕੀਤੇ ਗਏ ਸੀ ਪੂਰਨ ਤੌਰ 'ਤੇ?
ਸਰ, ਬਹੁਤ ਘਟੀਆ ਪ੍ਰਬੰਧ ਨੇ ਜੀ ਸਰਕਾਰਾਂ ਵੱਲੋਂ ਤਾਂ।
ਪਰਿਵਾਰਕ ਤੌਰ ਤੇ ਦੇਖਿਆ ਜਾਵੇ ਆਰਥਿਕ ਸਥਿਤੀ ਕਿਵੇਂ ਦੀ ਹੈ?
ਬਹੁਤ ਮੰਦੀ ਸਥਿਤੀ ਹੈ ਜੀ, ਬਹੁਤ ਗਰੀਬੀ ਦੇ ਵਿੱਚੋਂ ਲੰਘ ਰਹੇ ਨੇ। ਹੁਣ ਉਹ ਇਕੱਲੇ ਹੀ ਮੁੰਡਾ ਸੀ ਕਮਾਉਣ ਵਾਲਾ, ਪਿਛਲੇ ਸਾਲ ਹੀ ਉਹਨੂੰ ਜੋਬ ਮਿਲੀ ਸੀ, ਛੋਟਾ ਜਿਹਾ ਬੱਚਾ ਉਸਦਾ 3 ਸਾਲ ਦਾ, ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂ ਹੈਗਾ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕੀ ਆ?
ਸਰ, ਮੰਗ ਤਾਂ ਸਾਡੀ ਇਹੀ ਆ ਕਿ ਆਉਣ ਵਾਲੇ ਬੱਚਿਆਂ ਵਾਸਤੇ 1 ਕਰੋੜ ਰੁਪਏ ਦੀ ਰਾਸ਼ੀ, ਜੋ ਕਿ ਆਪਾਂ ਬਾਰਡਰਾਂ ਦੇ ਉੱਪਰ ਸ਼ਹੀਦ ਫੌਜੀਆਂ ਵਾਸਤੇ ਵੀ ਦਿੰਦੇ ਹਾਂ ਅਤੇ ਪੁਲਿਸ ਮੁਲਾਜ਼ਮਾਂ ਵਾਸਤੇ ਦਿੰਦੇ ਹਾਂ, ਅਤੇ ਸਾਡੇ ਜਿਹੜੇ ਕਰਮਚਾਰੀ ਨੇ, ਬਿਜਲੀ ਮੁਲਾਜ਼ਮ ਆ, ਇਹਨਾਂ ਦੇ ਬਾਰਡਰ ਤਾਂ ਇੱਥੇ ਹੀ ਨੇ, ਇਹਨਾਂ ਵਾਸਤੇ ਵੀ ਕੁਛ ਸੋਚਿਆ ਜਾਵੇ ਅਤੇ ਆਉਣ ਵਾਲੇ ਮੁਲਾਜ਼ਮਾਂ ਵਾਸਤੇ ਵੀ ਕੁਛ ਸੋਚਿਆ ਜਾਵੇ, ਉਹਨਾਂ ਨੂੰ ਸੇਫਟੀ ਕਿੱਟਾਂ ਦਿੱਤੀਆਂ ਜਾਣ।
ਅਗਰ ਗੱਲ ਕਰੀਏ, ਅਸੀਂ ਗੱਲ ਕਰੀਏ ਜੀ, ਅਸੀਂ ਮੁਲਾਜ਼ਮ ਦੀ ਗੱਲ ਕਰੀਏ, ਕੀ ਤੁਸੀਂ ਦੋਸ਼ੀ ਕਿਹਨੂੰ ਮੰਨਦੇ ਹੋ? ਕਿ ਪਰਮਿਟ ਜਈ ਜਾਂ ਐਸਡੀਓ ਸਾਹਿਬ ਨੂੰ ਇਹਦੇ ਵਿੱਚ ਕੋਈ ਜਾਣਕਾਰੀ ਸੀ ਜਾਂ ਤੁਸੀਂ ਉਹਨਾਂ ਨੂੰ ਕੋਈ ਦੋਸ਼ੀ ਮੰਨਦੇ ਜੀ?
ਦੇਖੋ ਜੀ, ਇਹ ਤਾਂ ਸਾਰਾ ਕੁਛ ਮਹਿਕਮੇ ਵਾਲੇ ਹੀ ਦੱਸ ਸਕਦੇ ਨੇ, ਅਸੀਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ ਹੈਗੇ, ਕਿਉਂਕਿ ਜਿਹੜੇ ਮੌਕੇ 'ਤੇ ਮੌਜੂਦ ਸੀ ਉਹੀ ਗੱਲ ਕਰਨਗੇ।
ਕੋਈ ਇਨਸਾਫ ਦੀ ਮੰਗ ਕਰਦੇ ਜੀ?
ਇਨਸਾਫ ਤਾਂ ਹਾਂ ਜੀ, ਬਣਦੀ ਕਾਰਵਾਈ ਕੀਤੀ ਜਾਵੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਉੱਪਰ।
ਚੈਨ ਸਿੰਘ ਜੀ।
ਸੁਖਚੈਨ ਜੀ, ਕੱਲ੍ਹ ਇੱਕ ਬਲਿਆਲ ਘਟਨਾ ਹੋਈ ਹੈ, ਕੀ ਮਸਲਾ ਸੀ, ਕੀ ਗੱਲ?
ਸਰ, ਅਸੀਂ ਬਲਿਆਲ ਪਿੰਡ ਦੇ ਵਿੱਚ ਇੱਕ ਬਲਿਆਲ ਤੋਂ ਬਲਦ ਵਾਲੀ ਸੜਕ ਤੇ ਟਰਾਂਸਫਾਰਮਰ, ਸੱਥ ਵਾਲਾ ਟਰਾਂਸਫਾਰਮਰ, ਅਸੀਂ ਉਹਦੀ ਐਲਟੀ ਦੀ ਮੇਨਟੇਨੈਂਸ ਕਰ ਰਹੇ ਸੀ ਤੇ ਮੇਨਟੇਨੈਂਸ ਅਸੀਂ ਅਰਥ ਵਗੈਰਾ ਸੇਫਟੀ ਵਜੋਂ ਐਚਟੀ ਉਹਦੀ ਗੈਲੋਂ ਲਾਈਨ ਦੀ ਸੁੱਚ ਵੀ ਕੱਟੀ ਹੋਈ ਸੀ ਬਲਿਆਲ ਪਿੰਡ ਦੀ ਤੇ ਟਰਾਂਸਫਾਰਮ ਦੀ ਵੀ ਕੱਟੀ ਹੋਈ ਸੀ। ਅਸੀਂ ਉੱਪਰ ਵੀ ਅਰਥ ਕੀਤਾ ਸੀ, ਨੀਚੇ ਵੀ ਅਰਥ ਕੀਤਾ ਹੋਇਆ ਸੀ। ਜਦੋਂ ਅਸੀਂ ਸਾਰਾ ਕੰਮ ਪ੍ਰੋਪਰ ਹੋ ਗਿਆ ਤਾਂ ਅਸੀਂ ਐਲਟੀ ਦੇ ਫਿਊਜ਼ਾਂ ਤੋਂ ਜਦੋਂ ਅਰਥ ਲਾਉਣ ਲੱਗੇ, ਨਿਊਟਰਲ ਤੋਂ ਅਰਥ ਲਾਹਿਆ ਜਦੋਂ ਉਹਨੇ ਕਮਲ ਨੇ, ਤਾਂ ਨਾਲ ਦੀ ਨਾਲ ਉਹਦੇ ਝਟਕਾ ਲੱਗਿਆ ਉਹਨੂੰ ਕਰੰਟ ਦਾ, ਉਹਦੀ ਨਾਲ ਦੀ ਨਾਲ ਜਨਰੇਟਰ ਦੀ ਸਾਨੂੰ ਆਵਾਜ਼ ਸੁਣੀ, ਜਨਰੇਟਰ ਚੱਲਿਆ ਨਾਲ ਦੀ ਨਾਲ। ਤੇ ਮੈਂ ਇੱਥੇ ਭੱਜ ਕੇ ਜਨਰੇਟਰ ਬੰਦ ਕਰਾਇਆ ਤੇ ਜਦੋਂ ਬੰਦ ਕਰਵਾਇਆ ਨਾਲ ਦੀ ਨਾਲ ਉਹਦਾ ਚਿੰਗਾੜੇ ਨਿਕਲਣੋਂ ਬੰਦ ਹੋ ਗਏ, ਤਾਂ ਫਿਰ ਇਹਨਾਂ ਦੋ ਮੇਰੇ ਮੁਲਾਜ਼ਮਾਂ ਨੇ ਅਸੀਂ ਨੀਚੇ ਉਹਨੂੰ ਲਾਇਆ।
ਅਗਰ ਜੇ ਗੱਲ ਕਰੀਏ ਤਾਂ ਸਭ ਤੋਂ ਵੱਡੀ ਗਲਤੀ ਗੱਲ ਕਿਹਦੀ ਮੰਨਦੇ ਹੋ ਚੀਜ਼ ਦੀ?
ਗਲਤੀ ਜਨਰੇਟਰ ਦੀ ਹੈ ਜੀ, ਖਪਤਕਾਰਾਂ ਦੀ ਹੈ।
ਨਹੀਂ, ਅਗਰ ਜੇ ਅਸੀਂ ਗੱਲ ਕਰੀਏ ਤੇ ਜਿਵੇਂ ਜਨਰੇਟਰ ਦੀ ਸਪਲਾਈ ਨੇ, ਤੁਹਾਡੇ ਹੋਰ ਵੀ ਮੁਲਾਜ਼ਮ ਕੰਮ ਕਰਦੇ ਨੇ, ਕਿਉਂ ਨਹੀਂ ਅਜੇ ਇੰਤਜ਼ਾਮ ਕਰੇ ਜਾਂਦੇ ਜਾਂ ਜਦੋਂ ਵੀ ਕੰਮ ਕਰਾਉਂਦਾ ਪ੍ਰਸ਼ਾਸਨ ਜਾਂ ਤੁਹਾਡੇ ਅਧਿਕਾਰੀ ਉਦੋਂ ਕਿਉਂ ਨਹੀਂ ਪ੍ਰਬੰਧ?
ਸਾਡੇ ਤੇ ਪ੍ਰੈਸ਼ਰ ਇੰਨਾ ਜੀ, ਅਸੀਂ ਪੰਜ ਪਿੰਡਾਂ ਦੇ ਵਿੱਚ ਚਾਰ ਮੁਲਾਜ਼ਮ ਆ, ਸਾਡੇ ਤੇ ਪ੍ਰੈਸ਼ਰ ਇੰਨਾ, 18 18 ਸਾਡੇ ਕੋਲ ਫੀਡਰ ਨੇ, ਪੰਜ ਪਿੰਡ ਨੇ, ਸਾਨੂੰ ਸਿਰ ਨਹਾਉਣ ਤੱਕ ਦੀ ਟਾਈਮ ਨਹੀਂ ਮਿਲਦਾ। ਨਾ ਪਿਛਲਾ ਸੰਡੇ ਸੀ, ਮੈਨੂੰ ਸਿਰ ਨਹਾਉਣ ਦਾ ਟਾਈਮ ਨਹੀਂ ਲੱਗਿਆ।
ਅਗਰ ਗੱਲ ਕਰੀਏ ਜਦੋਂ ਤੁਸੀਂ ਲਾਈਨ ਦੀ ਸਪਲਾਈ ਠੀਕ ਕਰ ਰਹੇ ਸੀ ਉਦੋਂ ਤੁਹਾਡੇ ਲਵੇ ਉੱਚਤ ਮੁਲਾਜ਼ਮ ਤੁਹਾਡੇ ਮੌਕੇ ਦੇ ਆਫੀਸਰ ਨਾਲ ਸੀ?
ਹਾਂਜੀ, ਜੇਈ ਸਾਹਿਬਾਨ ਨੂੰ ਮੈਂ ਫੋਨ ਕੀਤਾ, ਉਹ ਇੱਥੇ ਹਸਪੀਟਲ 'ਚ ਆਏ। ਜਦੋਂ ਉਹਨਾਂ ਨੂੰ ਕਿਹਾ ਵੀ ਇਹ ਘਟਨਾ ਵਾਪਰ ਗਈ, ਦੀਪਕ ਹਸਪੀਟਲ 'ਚ ਲੈ ਕੇ ਆਇਆ, ਉਹਨਾਂ ਨੇ ਇੱਥੋਂ ਸਾਨੂੰ ਕੋਲੰਬੀਆ ਰੈਫਰ ਕਰ ਦਿੱਤਾ ਉਹਨੂੰ, ਤਾਂ ਉਹਨੂੰ ਜਾਂਦੇ ਵੇ ਉਹਨਾਂ ਨੇ ਮ੍ਰਿਤਕ ਐਲਾਨ ਕਰ।
ਅਗਰ ਗੱਲ ਕਰੀਏ ਤਾਂ ਜੇਈ ਸਾਹਿਬ ਮੌਕੇ ਤੇ ਖੜੇ ਸੀ ਬਲਿਆਲ ਮੌਕੇ ਤੇ?
ਹਾਂਜੀ, ਜੇਈ ਸਾਹਿਬ ਇੱਥੇ ਆਪਣੇ ਦੀਪਕ ਹਸਪੀਟਲ 'ਚ ਆਏ ਸੀ।
ਨਹੀਂ, ਬਲਿਆਲ ਖੜੇ ਸੀ ਜਦੋਂ ਮੌਕੇ ਤੇ ਕੰਮ ਚੱਲ ਰਿਹਾ ਸੀ?
ਨਹੀਂ, ਬਲਿਆਲ ਨਹੀਂ ਸੀ, ਇੱਥੇ ਦੀਪਕ ਹਸਪੀਟਲ 'ਚ ਆਏ ਸੀ।
ਗੱਲ ਸਾਡੀ ਬਲਿਆਲ ਦੀ ਹੈ ਵੀ ਬਲਿਆਲ ਖੜੇ ਸੀ ਮੌਕੇ ਤੇ?
ਨਹੀਂ, ਬਲਿਆਲ ਨਹੀਂ ਸੀ, ਬਲਿਆਲ ਦੀਪਕ ਹਸਪੀਟਲ 'ਚ ਆਏ ਸੀ।
ਪਰਮਿਟ ਵਗੈਰਾ ਵੀ ਸਰਕਾਰ ਵਗੈਰਾ ਤੋਂ ਪ੍ਰਸ਼ਾਸਨ ਪੂਰਾ ਲਿੱਤਾ ਹੋਇਆ ਸੀ?
ਪਰਮਟ ਇਹ ਜੇ ਇਕੱਲਾ ਟਰਾਂਸਫਾਰਮ ਦਾ ਨੀਚਲਾ ਕੰਮ ਸੀ, ਸਵਿਚ ਕੱਟ ਕੇ ਉਹ ਅਸੀਂ ਸੇਫਟੀ ਵਜੋਂ ਕੱਟੀ ਸੀ। ਪਰਮਟ ਉਹਦਾ ਕੋਈ ਲੈਣ ਦਾ ਉਹ ਨਹੀਂ ਸੀ, ਕਿਉਂਕਿ ਇਸ ਟਰਾਂਸਫਾਰਮ ਦੀ ਹੇਠਲੀ ਮੇਨਟੇਨੈਂਸ ਕਰ ਰਹੀ, ਸਵਿਚ ਕੱਟ ਕੇ ਹੁੰਦੀ ਹੈ ਜਿਹੜੀ।
ਨਹੀਂ, ਤੁਹਾਨੂੰ ਲੱਗਦਾ ਵੀ ਪਰਮਿਟ ਲੈਣਾ ਜ਼ਰੂਰੀ ਸੀ ਅਗਰ ਕੋਈ ਇਹੋ ਜਿਹੀ ਘਟਨਾ?
ਨਹੀਂ ਜੀ, ਉਹ ਪਰਮਟ ਤਾਂ ਤਾਂ ਹੁੰਦਾ ਜੀ ਅਸੀਂ ਐਚਟੀ ਲਾਈਨ ਦੇ ਕੰਮ ਕਰਦੇ, ਅਸੀਂ ਐਲਟੀ ਲਾਈਨ ਦੀ ਮੇਨਟੇਨੈਂਸ ਕਰ ਰਹੇ ਸੀ।
ਬਸ ਠੀਕ ਹੈ।
ਰਵਿੰਦਰ ਸਿੰਘ ਜੀ।
ਗੁਰਵਿੰਦਰ ਜੀ, ਕੱਲ੍ਹ ਕੋਈ ਬਲਿਆਲ ਘਟਨਾ ਹੋਈ ਹੈ, ਕੀ ਗੱਲ ਸੀ, ਕੀ ਨਾਂ ਸੀ ਉਹ ਮੁੰਡੇ ਦਾ ਤੇ ਕੀ ਗੱਲ?
ਇਹ ਬਲਿਆਲ ਸੱਥ ਵਾਲੇ ਟਰਾਂਸਫਾਰਮਰ ਦੀ ਐਲਟੀ ਦੀ ਮੇਨਟੇਨੈਂਸ ਕਰ ਰਹੇ ਸੀ ਸਵਿਚ ਕੱਟ ਕੇ। ਉਸ ਤੋਂ ਬਾਅਦ ਸੁਖਚੈਨ ਸਿੰਘ ਤੇ ਕਮਲਜੀਤ ਸਿੰਘ ਸਾਈਕਲ ਲਾਈਨਮੈਨ ਉਹ ਟਰਾਂਸਫਾਰਮਰ ਤੇ ਮੇਨਟੇਨੈਂਸ ਕਰ ਰਹੇ ਸੀ।
ਕੀ ਨਾਮ ਸੀ ਜੀ ਮੁੰਡੇ ਦਾ ਜੀ?
ਜਦੋਂ ਕੰਮ ਕਰ ਕੇ ਉਹਨਾਂ ਨੇ ਅਰਥ ਉਤਾਰੀ ਤਾਂ ਕਿਸੇ ਨੇ ਜਨਰੇਟਰ ਚਲਵਾਤਾ, ਉਹਦਾ ਬੈਕ ਕਰੰਟ ਇਹਨਾਂ ਦੇ ਵੱਜਿਆ, ਜਿਹਦੇ ਕਾਰਨ ਉਹਦੀ ਡੈਥ ਹੋ ਗਈ ਮੁੰਡੇ ਦੀ।
ਅਗਰ ਜੇ ਸਭ ਗੱਲ ਕਰੀਏ ਤਾਂ ਉੱਥੇ ਬਗੈਰ ਅੱਗੇ ਵੀ ਜਦੋਂ ਬਿਜਲੀ ਬੋਰਡ ਕੰਮ ਕਰਦਾ ਤਾਂ ਪਰਮਿਟ ਵਗੈਰਾ ਲੈ ਕੇ ਪੂਰੇ ਪ੍ਰਬੰਧ ਕੀਤੇ।
ਪਰਮਿਟ ਜੇਕਰ ਆਪਾਂ ਐਚਟੀ ਲਾਈਨ 'ਤੇ ਕੰਮ ਕਰਨਾ, ਫਿਰ ਉਸ 'ਤੇ ਪਰਮਿਟ ਦੀ ਲੋੜ ਆ। ਜਿਹੜੀ ਆਪਾਂ ਐਲਟੀ ਲਾਈਨ ਕਰਦੇ ਹਾਂ, ਉਹ ਸਿਰਫ ਟਰਾਂਸਫਾਰਮਰ ਦੀ ਸਵਿਚ ਕੱਟ ਕੇ ਹੀ ਕਰਦੇ ਨੇ।
ਅਗਰ ਜੇ ਸਭ ਗੱਲ ਕਰੀਏ ਜਦੋਂ ਮੌਕੇ 'ਤੇ ਕੰਮ ਹੁੰਦੇ ਨੇ, ਜੇਈ ਜਾਂ ਐਸਡੀਓ ਮੌਕੇ 'ਤੇ ਪਹੁੰਚਦੇ ਨੇ, ਪਰ ਇਹ ਕਹਿੰਦੇ ਨੇ ਵੀ ਮੁਲਾਜ਼ਮ ਇਕੱਲੇ ਸੀ, ਜੇਈ ਸਾਹਿਬ ਉੱਥੇ ਨਹੀਂ ਸੀ, ਕਿਵੇਂ ਦੇਖਦੇ ਹੋ?
ਨਹੀਂ, ਇਹ ਜਿਹੜੀ ਐਲਟੀ ਦੀ ਮੇਨਟੇਨੈਂਸ ਨੇ, ਇਹ ਮੁੰਡੇ ਆਪ ਹੀ ਕਰਦੇ ਨੇ ਇਹਦੇ।
ਹੁਣ ਜੇ ਗੱਲ ਕਰੀਏ, ਜਿਹੜੇ ਬੰਦਿਆਂ ਦਾ ਜਨਰੇਟਰ ਚੱਲ ਰਿਹਾ ਸੀ, ਕੀ ਉੱਤੇ ਪਰ ਵਿਭਾਗੀ ਕੋਈ ਕਾਰਵਾਈ ਹੋਵੇਗੀ?
ਹਾਂ, ਉਸ 'ਤੇ ਕਾਰਵਾਈ ਹੋਵੇਗੀ ਜੀ। ਅਸੀਂ ਆਪਣੇ ਵੱਲੋਂ ਪੂਰੀ ਪ੍ਰੋਪਰ ਕਾਰਵਾਈ ਕਰ ਦਿੱਤੀ ਹੈ, ਬਾਕੀ ਪ੍ਰਸ਼ਾਸਨ ਜਿਵੇਂ ਕਰੇ।
ਠੀਕ, thank you.
Sir, ਤੁਹਾਡਾ ਨਾਮ ਤੇ ਡੈਜ਼ਿਗਨੇਸ਼ਨ?
ਮੇਰਾ ਨਾਮ ਦਵਿੰਦਰ ਸਿੰਘ ਪਿਸ਼ੌਰ।
ਜੀ।
ਮੈਂ ਬਿਜਲੀ ਬੋਰਡ ਦੇ ਵਿੱਚ ਜੇਈ ਹਾਂ ਤੇ ਨਾਲ ਸਟੇਟ ਦਾ ਆਗੂ ਹਾਂ, IT EMPLOYEE ਦਾ ਜਨਰਲ ਸੈਕਟਰੀ ਹਾਂ ਔਰ ਜੁਆਇੰਟ ਫੋਰਮ ਤੇ ਏਕਤਾ ਮੰਚ ਦਾ ਮੈਂਬਰ ਹਾਂ।
ਸਰ, ਅੱਜ ਧਰਨਾ ਦੇਣ ਲਈ ਮਜਬੂਰ ਹੋਣਾ ਪੈ ਰਿਹਾ, ਕਿਉਂ ਡੈੱਡ ਬੋਡੀ ਰੱਖ ਕੇ ਪ੍ਰਦਰਸ਼ਨ ਕਰਨਾ ਪਿਆ?
ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਸਾਡਾ ਸਾਥੀ ਕਮਲਜੀਤ ਸਿੰਘ, ਜਿਹੜਾ ਕੱਲ ਪਬਲਿਕ ਦੀ ਸੇਵਾ ਕਰਦਾ ਹੋਇਆ ਐਲਟੀ ਲਾਈਨ ਤੇ ਕਰੰਟ ਦਾ ਸ਼ਿਕਾਰ ਹੋਇਆ ਤੇ ਉਹਦੇ ਕਰਕੇ ਸਾਨੂੰ ਇਹ ਜਿਹੜਾ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਉਸ ਪਰਿਵਾਰ ਦੀ ਮਦਦ ਦੇ ਲਈ ਅਸੀਂ ਇੱਥੇ ਸਵੇਰ ਦੇ ਪਹਿਲਾਂ ਸੌੜੀਨ ਦੇ ਵਿੱਚ ਉੱਥੇ ਧਰਨਾ ਲਾ ਕੇ ਬੈਠੇ ਸੀਗੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸਾਡੇ ਸਾਥੀ ਨੂੰ ਸ਼ਹੀਦ ਦਾ ਦਰਜਾ ਦੇ ਕੇ, ਜਿਵੇਂ ਕਿ ਫੌਜ ਦੇ ਜਵਾਨ ਨੂੰ, ਪੁਲਿਸ ਦੇ ਜਵਾਨ ਨੂੰ ਜਾਂ ਹੋਰ ਕਈ ਕੈਟਾਗਰੀਆਂ ਨੇ ਜਿਨ੍ਹਾਂ ਨੂੰ ਸ਼ਹੀਦ ਦਾ ਦਰਜਾ ਦੇ ਕੇ 1 ਕਰੋੜ ਦਾ ਮੁਆਵਜ਼ਾ ਸਰਕਾਰ ਦਿੰਦੀ ਆ, ਔਰ ਉਹ ਪਰਿਵਾਰ ਨੂੰ ਮੁਆਵਜ਼ੇ ਦਾ ਚੈੱਕ ਦਿੱਤਾ ਜਾਵੇ ਤੇ ਸਾਡੇ ਸਾਥੀ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ।
ਜੀ, ਉਧਰ ਦੇਖਿਓ ਜੀ।
ਪਰ ਅਫਸੋਸ ਨਾਲ ਕਹਿਣਾ ਪੈ ਰਿਹਾ, ਹੁਣ ਤੱਕ ਸਿਰਫ ਐਸਐਚਓ ਸਾਹਿਬ ਤੋਂ ਬਿਨਾਂ ਔਰ ਸਾਡੇ ਅਧਿਕਾਰੀ ਐਕਸ਼ਨ ਸਾਹਿਬ ਤੋਂ ਬਿਨਾਂ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ। ਔਰ ਫਿਰ ਵੀ ਇਸ ਤੋਂ ਇਲਾਵਾ ਫਿਰ ਜਥੇਬੰਦੀਆਂ ਦਾ ਸਾਨੂੰ ਕਸੂਰਵਾਰ ਠਹਿਰਾਇਆ ਜਾਂਦਾ ਕਿ ਸੜਕਾਂ ਤੇ ਬੈਠਦੇ ਆ। ਪਰ ਇੱਕ ਗੱਲ ਜ਼ਰੂਰ ਹੈ, ਜੇ ਜ਼ੁਲਮ ਕਰਨਾ ਪਾਪ ਹੈ ਤੇ ਸਹਿਣਾ ਵੀ ਪਾਪ ਹੈ। ਅਸੀਂ ਐਕਸ਼ਨ ਸਾਹਿਬ ਵੱਲੋਂ ਆਈ ਹੈ, ਜੋ ਕਹਿੰਦੇ ਮੈਂ ਕਰ ਸਕਦਾ ਸੀ ਉਹ ਮੈਂ ਕਰ ਰਿਹਾ ਤੇ ਮੈਂ ਜਿਹੜਾ ਉਹਦਾ ਚੈੱਕ ਵਗੈਰਾ ਨੇ ਉਹ ਕੱਟ ਦਿੰਦਾ, ਉਹ ਕੱਲ ਵੀ ਉਹਨਾਂ ਨੇ ਕਹਿਤਾ ਸੀਗਾ।
ਐਕਸ਼ਨ ਵੱਲੋਂ ਕੋਈ ਆਈ ਹੈ ਗੱਲਬਾਤ ਤੁਹਾਡੇ?
ਪਰ ਉਸ ਤੋਂ ਬਿਨਾਂ ਸਾਡੇ ਲਈ ਹੋਰ ਅਧਿਕਾਰੀ ਅਜੇ ਤੱਕ ਨਹੀਂ ਪਹੁੰਚਿਆ। ਜੇ ਕੋਈ ਵੀ ਅਧਿਕਾਰੀ ਪੁਲਿਸ ਪ੍ਰਸ਼ਾਸਨ ਦਾ ਕੋਈ ਵੀ ਆਊਗਾ, ਅਸੀਂ ਗੱਲਬਾਤ ਤੋਂ ਨਹੀਂ ਭੱਜਦੇ।
ਤੁਹਾਡੀਆਂ ਮੇਨ ਮੰਗਾਂ ਕੀ ਰਹੀ ਇਹਦੇ?
ਸਾਡੀ ਪਹਿਲੀ ਮੰਗ ਮੇਨ ਇਹੋ ਹੀ ਹੈ, ਕਿਉਂਕਿ ਅਸੀਂ 29/1/24 ਨੂੰ ਜਿਹੜੀ ਪਾਵਰਕਾਮ ਦੀ ਮੈਨੇਜਮੈਂਟ ਹੈ ਉਹਨੂੰ ਪੀਐਸਈਬੀ ਜੁਆਇੰਟ ਫੋਰਮ ਤੇ ਬਿਜਲੀ ਮੁਲਾਜ਼ਮ ਏਕਤਾ ਮੰਚ Punjab ਦੇ ਲੈਟਰ ਹੈੱਡ ਤੇ 40 ਮੰਗਾਂ ਦਾ ਇੱਕ ਮੰਗ ਪੱਤਰ ਦਿੱਤਾ ਸੀਗਾ। ਉਸ ਮੰਗ ਪੱਤਰ ਤੇ 25 ਨੰਬਰ ਸਾਡੀ ਮੰਗ ਦਰਜ ਹੈ, ਜਿਹਦੇ ਤੇ 4-5 ਮੀਟਿੰਗਾਂ ਵੀ ਹੋ ਚੁੱਕੀਆਂ ਨੇ। ਅਸੀਂ ਕਿਹਾ ਜੇ ਸਾਡਾ ਸਾਥੀ ਕੋਈ ਇਲੈਕਟ੍ਰਿਕ ਸ਼ਾਰਟ ਦੇ ਨਾਲ, ਕਰੰਟ ਲੱਗਣ ਨਾਲ ਉਸ ਦੀ ਮੌਤ ਹੁੰਦੀ ਹੈ ਤਾਂ ਉਹਨੂੰ ਸ਼ਹੀਦ ਦਾ ਕਰਾਰ ਦੇ ਕੇ ਉਹਦੇ ਨਾਲ ਉਹਨੂੰ 1 ਕਰੋੜ ਰੁਪਏ ਦਾ ਜਿਹੜਾ ਮੁਆਵਜ਼ੇ ਦਾ ਚੈੱਕ ਹੈ ਉਹ ਦਿੱਤਾ ਜਾਵੇ। ਔਰ ਇਸ ਗੱਲ ਤੇ ਜਿਹੜੀ ਮੈਨੇਜਮੈਂਟ ਹੈ ਉਹ ਹਾਮੀ ਜ਼ਰੂਰ ਭਰਦੀ ਹੈ ਕਿ ਵਾਕਈ ਇਹ ਗੱਲ ਗਲਤ ਹੈ, ਇਹ ਹੋਣੀ ਚਾਹੀਦੀ ਹੈ ਭਰਪਾਈ, ਪਰ ਅੱਜ ਤੱਕ ਸਾਨੂੰ ਰੁਪਈਆ ਦਿੱਤਾ ਨਹੀਂ। ਅਫਸੋਸ ਨਾਲ ਕਹਿਣਾ ਪੈ ਰਿਹਾ। ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਤੁਸੀਂ ਵੇਖਦੇ ਹੋ ਰੋਜ਼, ਤੁਸੀਂ ਕਵਰੇਜ ਕਰਦੇ ਹੋ, ਆਪਣੀ ਜ਼ਮੀਰ ਤੇ ਹੱਥ ਧਰ ਕੇ ਆਪਾਂ ਵੇਖੀਏ, ਜਦੋਂ ਸਾਡਾ ਸਾਥੀ ਖੰਭੇ ਤੇ ਮੱਚਦਾ ਹੁੰਦਾ ਲੱਟ ਲੱਟ, ਮੈਨੂੰ ਨਹੀਂ ਲੱਗਦਾ ਇਸ ਤੋਂ ਦਰਦਨਾਕ ਮੌਤ ਹੋਊਗੀ ਕੋਈ। ਉਹਦਾ ਪਰਿਵਾਰ, ਉਹਦੇ ਬੱਚੇ ਕਿਵੇਂ ਵੇਖਦੇ ਨੇ ਉਹਨੂੰ? ਤੇ ਮੈਨੂੰ ਲੱਗਦਾ ਕੋਈ ਇਨਸਾਨ ਇਹੋ ਜਿਹਾ ਨਹੀਂ ਜਿਹਦੀ ਹੱਕ 'ਚ ਹੰਝੂ ਨਾ ਹੋਵੇ।
ਦਵਿੰਦਰ ਜੀ, ਅਗਲੀ ਰਣਨੀਤੀ ਕੀ ਹੈ? ਤੁਸੀਂ ਕਿਹਾ ਐਕਸ਼ਨ ਨੇ ਤਾਂ ਮੰਗਾਂ ਮੰਨਣ ਦੀ ਗੱਲ ਕੀ, ਉਹ 'ਚ ਉਹ ਮੁਆਵਜ਼ੇ ਵਾਲੀ ਗੱਲ ਹੈ ਜਾਂ ਤੁਸੀਂ ਹੋਰ ਵੱਧ ਮੰਗ ਰਹੇ ਹੋ?
ਨਹੀਂ, ਉਹ ਤਾਂ ਜਿਹੜੇ ਐਕਸ਼ਨ ਸਾਹਿਬ ਗੱਲ ਕਰਦੇ ਆ ਉਹ ਆਲਰੇਡੀ ਪਹਿਲਾਂ ਹੀ ਹੋਏ ਹੋਏ ਆ, ਉਹਦੇ 'ਚ ਕੋਈ ਵਾਧਾ ਨਹੀਂ ਹੋਇਆ, ਉਹ ਸਾਨੂੰ ਮਿਲਦਾ। ਉਹ ਸਾਡੀਆਂ ਜਥੇਬੰਦੀਆਂ ਨੇ ਪਹਿਲਾਂ ਮਤਲਬ ਮੰਗਾਂ ਮਨਾਈਆਂ ਹੋਈਆਂ ਨੇ ਉਹ ਤਾਂ। ਅਸੀਂ ਜਿਹੜੀ ਚਾਹੁੰਦੇ ਆ 1 ਕਰੋੜ ਦਾ ਚੈੱਕ ਤੇ ਸਾਥੀ ਨੂੰ ਸ਼ਹੀਦ ਦਾ ਦਰਜਾ, ਇਸ ਤੋਂ ਘੱਟ ਸਾਡਾ ਕੋਈ ਸਮਝੌਤਾ ਨਹੀਂ।
ਜਿਹੜੇ ਕੱਲ ਜਦੋਂ ਜਨਰੇਟਰ ਤੇ ਲਾਈਟ ਆਈ ਹੈ, ਕੀ ਉਹ ਪਰਿਵਾਰ ਤੇ ਕਾਰਵਾਈ ਕਰਨ ਦੀ ਮੰਗ ਕਰ ਰਹੇ?
ਅਸੀਂ ਕੱਲ੍ਹ ਹੀ ਕਿਹਾ ਸੀਗਾ, ਸਾਡੇ ਸਾਰੇ ਐਕਸੀਅਨ ਸਾਹਿਬ ਵੀ ਉੱਥੇ ਸੀਗੇ ਸਰਕਲ ਦੇ, ਸਾਡੀ ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦੇ ਵੀ ਉੱਥੇ ਸਟੇਟ ਦੀ ਪੂਰੀ ਲੀਡਰਸ਼ਿਪ ਖੜੀ ਸੀ। ਅਸੀਂ ਕੱਲ੍ਹ ਹੀ ਕਿਹਾ ਸੀ ਉਹਨਾਂ ਨੂੰ ਵੀ ਜਿਹਦੀ ਅਣਗਹਿਲੀ ਦੇ ਨਾਲ ਜਿਸ ਘਰ ਨੇ ਜਨਰੇਟਰ ਚਲਾਤਾ, ਅਸੀਂ ਤਪਦੀ ਧੁੱਪ ਦੇ ਵਿੱਚ ਉਸ ਗਰਮ ਪੋਲ ਤੇ ਸਾਡਾ ਮੁੰਡਾ ਉੱਪਰ ਕੰਮ ਕਰ ਰਿਹਾ, ਉਹਨਾਂ ਨੂੰ ਘਰ ਵਿੱਚ ਬੈਠਿਆਂ ਨੂੰ ਗਰਮੀ ਲੱਗ ਰਹੀ ਸੀ ਤੇ ਉਹਨਾਂ ਨੇ ਜਨਰੇਟਰ ਦਾ ਹੈਂਡਲ ਮਾਰਦਾ, ਕਿੱਟ ਕੈਟ ਤੇ ਚੇਂਜ ਓਵਰ ਤੱਕ ਨਹੀਂ ਬੰਦ ਕੀਤਾ ਉਹਨਾਂ ਨੇ, ਤੇ ਸਾਡੇ ਸਾਥੀ ਨੂੰ ਅਰਥ ਲਾਉਂਦੇ ਹੋਏ ਕਰੰਟ ਲੱਗ ਗਿਆ ਸਾਰਾ ਕੰਮ ਕਰਨ ਤੋਂ ਬਾਅਦ। ਤੇ ਕਾਰਵਾਈ ਹੋਵੇ ਕਿਉਂ ਨਾ, ਪਰਚਾ ਹੋਣਾ ਚਾਹੀਦਾ, ਮਰਡਰ ਦਾ ਪਰਚਾ ਹੋਣਾ ਚਾਹੀਦਾ।
ਦਵਿੰਦਰ ਜੀ, ਦਵਿੰਦਰ ਜੀ, ਸੇਫਟੀ ਕਿੱਟਾਂ ਨਹੀਂ ਮਿਲ ਰਹੀਆਂ ਹਰ ਜਗ੍ਹਾ, ਅਸੀਂ ਦੇਖਿਆ, ਮੈਂ ਖੁਦ ਕਵਰੇਜ ਕੀਤੀ ਹੈ ਵੀ ਬਿਨਾਂ ਕਿਸੇ ਸੇਫਟੀ ਉਪਕਰਨ ਦੇ ਜਿਹੜੇ ਆਪਣੇ ਮੁਲਾਜ਼ਮ ਨੂੰ।
ਬਿਲਕੁਲ ਜੀ, ਇਹ ਅਸੀਂ ਜਿਹੜੀ ਪਿਛਲੀ 5 ਤਰੀਕ ਨੂੰ ਮੀਟਿੰਗ ਹੋਈ ਆ ਮੈਨੇਜਮੈਂਟ ਨਾਲ, ਅਸੀਂ ਸੀਐਮਡੀ ਸਾਹਿਬ ਨੂੰ ਇਹ ਸਵਾਲ ਕੀਤਾ ਸੀਗਾ ਤੇ ਉਹਨਾਂ ਨੇ, ਹਾਸਰਾ ਸਾਹਿਬ ਨੇ ਕਿਹਾ ਕਿ ਮੈਂ ਸੇਫਟੀ ਕਿੱਟਾਂ ਨੇ ਜਿਹੜੀਆਂ ਮੁਹੱਈਆ ਕਰਵਾ ਰਿਹਾ, ਤੇ ਅਗਲੇ ਦਿਨ ਹੀ ਸਾਡੇ ਜਨਰਲ ਸੈਕਟਰੀ ਸਾਹਿਬ ਨੂੰ ਸਵੇਰੇ ਮੈਸੇਜ ਪਾਤਾ ਸੀ ਉਹਨਾਂ ਨੇ, ਤੁਹਾਡੇ ਸਟੋਰਾਂ ਦੇ ਵਿੱਚ ਸੇਫਟੀ ਕਿੱਟਾਂ ਪਹੁੰਚ ਚੁੱਕੀਆਂ ਨੇ।
ਸਨਾ ਸਾਹਿਬ ਨੂੰ
ਪਰੰਤੂ ਮੈਂ ਇਹਦੇ ਨਾਲ ਇੱਕ ਵੱਡੀ ਗੱਲ ਹੋਰ ਕਹਿਣਾ, ਸੇਫਟੀ ਕਿੱਟ ਕੀ ਕਰੂਗੀ? ਸੇਫਟੀ ਕਿੱਟ ਪਾਉਣ ਵਾਸਤੇ ਮੁਲਾਜ਼ਮ ਹੈ ਨਹੀਂ ਸਾਡੇ ਕੋਲ। ਸਾਡੇ ਕੋਲ 70% ਸੀਟਾਂ ਖਾਲੀ ਨੇ ਏਲਮ ਲਾਈਨਮੈਨ ਦੀਆਂ। ਜਿੱਥੇ 10 ਬੰਦਿਆਂ ਦਾ ਕੰਮ ਕਰਨਾ ਹੈ, ਉੱਥੇ 3 ਬੰਦੇ ਕਰ ਰਹੇ ਹੈ। ਸੇਫਟੀ ਕਿੱਟ ਕਿਹਦੇ ਪਵਾ ਦਈਏ? ਆਮ ਪਬਲਿਕ ਦੇ ਲੋਕਾਂ ਦੇ ਪਵਾ ਦਈਏ? ਅਸੀਂ ਧੰਨਵਾਦ ਕਰਦੇ ਹਾਂ ਪਬਲਿਕ ਦਾ, ਕਿਸਾਨ ਯੂਨੀਅਨ ਦੇ ਆਗੂ ਸਾਹਿਬਾਨਾਂ ਦੇ, ਉਹਨਾਂ ਦੇ ਵਰਕਰਾਂ ਦਾ, ਕਿ ਉਹਨਾਂ ਦੇ ਸਾਥ ਨਾਲ ਅਸੀਂ ਬਿਜਲੀ ਸਪਲਾਈ ਚਲਾ ਰਹੇ ਹਾਂ। ਅਦਰਵਾਈਜ਼ ਬਿਜਲੀ ਬੋਰਡ ਦਾ ਕਰਮਚਾਰੀ ਸਪਲਾਈ ਚਲਾਉਣ ਤੋਂ ਬਿਲਕੁਲ ਇਸ ਟਾਈਮ ਅਸਮਰਥ ਹੈ, ਨਹੀਂ ਚੱਲ ਸਕਦਾ।
ਇੱਕ ਗੱਲ ਸਾਹਮਣੇ ਆਈ ਵੀ ਕੱਲ ਜੇਈ ਸਾਹਿਬ ਨੇ ਉੱਥੇ ਪਰਮਿਟ ਵਗੈਰਾ ਨਹੀਂ ਲਿੱਤਾ ਹੋਇਆ ਸੀ, ਜਦੋਂ ਮੌਕੇ ਤੇ ਮੁਲਾਜ਼ਮ ਕੰਮ ਕਰਦੇ ਨੇ, ਜੇਈ ਵੀ ਮੌਕੇ ਤੇ ਨਹੀਂ ਹੋਣਾ, ਇਹ ਵੀ ਇੱਕ ਮੁਲਾਜ਼ਮਾਂ ਦਾ ਤੁਹਾਡੇ ਤੇ ਬੜੇ ਜਿਹੜੇ ਉਹਨਾਂ ਦੇ ਆਫੀਸਰ ਸੀ ਸਾਹਿਬਾਨ ਦੀ ਗਲਤੀ ਮੰਨਦੇ ਹੋ ਜੀ?
ਨਹੀਂ ਜੀ ਨਹੀਂ, ਮੈਂ ਤੁਹਾਨੂੰ ਇਹ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗਾ ਮੀਡੀਆ ਨਾਲ, ਕਿਉਂਕਿ ਹਰ ਗੱਲ ਦੀ ਜਾਣਕਾਰੀ ਉਸੇ ਫੀਲਡ ਦੇ ਜਿਹੜੇ ਮਤਲਬ ਆਫੀਸਰ ਨੇ ਜਾਂ ਉਹਦੇ 'ਚ ਟੈਕਨੀਕਲ ਕੰਮ ਨੇ, ਉਹਨਾਂ ਨੂੰ ਹੁੰਦੀ ਆ। ਜਦੋਂ ਅਸੀਂ HT line ਤੇ ਕੰਮ ਕਰਦੇ ਹਾਂ ਤਾਂ ਬਕਾਇਦਾ ਜੇਈ ਸਾਹਿਬ ਪਰਮਿਟ ਵੀ ਲੈਂਦੇ ਆ ਤੇ ਸਾਰਾ ਕੁਝ ਹੁੰਦਾ ਹੈ। ਪਰ ਇਸ ਤੇ ਅਸੀਂ ਨੇ ਸਾਡੇ ਜੇਈ ਸਾਹਿਬ ਨੇ ਟ੍ਰਿਪਿੰਗ ਲੈ ਕੇ ਉਸ ਪਿੰਡ ਦੀ ਜੀਓ ਸੁੱਚ ਕੱਟੀ ਹੈ 11 kV, ਉਸ ਤੋਂ ਬਾਅਦ ਉਸ ਟਰਾਂਸਫਾਰਮਰ ਦੀ ਜੀਓ ਸੁੱਚ ਕੱਟੀ ਹੈ, ਫਿਰ ਵੀ HT ਤੇ LT line ਦੋਨੇ ਅਰਥ ਕੀਤੀਆਂ ਨੇ। 1% ਨੈਗਲੀਜੈਂਸੀ ਨਹੀਂ ਸਾਡੇ ਕਿਸੇ ਅਧਿਕਾਰੀ ਜਾਂ ਕਰਮਚਾਰੀ ਦੀ। ਕੱਲ ਵੀ ਮੈਂ ਕਿਹਾ ਸੀ ਉਹਨਾਂ ਨੂੰ ਵੀ ਧਾਰਾ 304 ਲਾਉਣੀ ਹੈ, ਜਿਹੜੀ ਹੁਣ ਅਮੈਂਡਮੈਂਟ ਹੋ ਕੇ ਆਈ ਹੈ ਉਹ ਲਾਇਓ, ਅਸੀਂ 304 ਏ ਨਹੀਂ ਲਵਾਉਣੀ। ਪਰ SHO ਸਾਹਿਬ ਨੇ ਕਿਹਾ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ, ਮੇਰੇ ਨਾਲ ਵਾਅਦਾ ਕਰਕੇ ਗਿਆ ਉਹ ਕਿ ਉਹ ਕਹਿੰਦੇ ਵੀ ਅਸੀਂ ਉਹੀ ਲਾਉਣ ਲੱਗੇ ਹਾਂ, ਹੁਣ ਥੋੜੇ ਦੇਰ ਬਾਅਦ ਤੁਹਾਨੂੰ ਉਹਦੀ ਅਸੀਂ ਕਾਪੀ ਭੇਜਦੇ ਹਾਂ।
ਕਾਫੀ ਠੀਕ ਹੈ, thank you.